ਕਈ ਵਾਰ ਨਾ ਊਈਂ ਨਹਿਲੇ ਤੇ ਦਹਿਲਾ ਵੀ ਵੱਜ ਜਾਂਦਾ ਹੈ। ਅੱਜ ਗੱਡੀ ਲਈ ਜਾਵਾਂ ਤੇ ਵਿੱਚ ਨਾ ਮਿਊਜ਼ਿਕ ਲਾ ਲਿਆ ਮੈਂ, ਜਗਜੀਤ ਸਿੰਘ ਦੀ ਗਜ਼ਲ ਚੱਲ ਰਹੀ ਸੀ ਕਿ ये दौलत भी ले लो, ये शोहरत भी ले लो, भले तुम छीनो मुझसे मेरी जवानी, मगर मुझको लौटा दो वो बचपन का सावन, वो कागज की कश्ती, वो बारिश का पानी। ਮੈਂ ਵੀ ਪੂਰਾ ਧੁਨ ਚ ਹੋ ਗਿਆ, ਗੁਣਗੁਣਾਉਣ ਲੱਗਿਆ ਨਾਲ। ਇੰਨੇ ਹੀ ਰੱਬ ਸਬੱਬੀ ਗੱਡੀ ਹੈ ਜਿਹੜੀ Mansa ਚ ਐਂਟਰ ਹੋ ਗਈ। ਜਦੋਂ ਅੱਗੇ ਜਾ ਕੇ ਦੇਖਿਆ, ਖੱਬੇ ਪਾਣੀ, ਸੱਜੇ ਪਾਣੀ, ਅੱਗੇ ਪਾਣੀ। ਮੈਂ ਜਦੋਂ ਉੱਪਰ ਵੱਲ ਨੂੰ ਨਿਗਾਹ ਮਾਰੀ ਨਾ, ਮੈਨੂੰ ਇਹ ਲੱਗਿਆ ਸ਼ਾਇਦ ਰੱਬ ਕਹਿ ਰਿਹਾ ਹੋਵੇ, ਲੈ ਵੀ ਮਿੱਤਰਾ, ਬਾਰਿਸ਼ ਕਾ ਪਾਣੀ ਤਾਂ ਚੱਕ। ਤੇ ਰਹੀ ਭਰਾਵਾ ਕਸ਼ਤੀ ਦੀ ਗੱਲ, ਉਹ ਆ ਤੇਰੀ ਡਾਇਰੀ ਪਈ ਹੈ ਨਾ ਜਿਹੜੀ, ਇਹ ਚੋਂ ਪੰਨਾ ਪਾੜ ਇੱਕ ਤੇ ਪਾੜ ਕੇ ਬਣਾ ਕਿਸ਼ਤੀ ਤੇ ਲੱਗ ਕੰਮ ਤੂੰ ਤਾਂ। ਕਈ ਵਾਰੀ ਇਹਨੂੰ ਕਹਿੰਦੇ ਨੇ ਨਹਿਲੇ ਤੇ ਦਹਿਲਾ ਵੱਜਣਾ।